ਸ਼ਮੀਲਾ ਖ਼ਾਨ ਦੀ ਰਚਨਾ ਤੇਰੇ ਲੱਗੇ ਤੂੰ ਜਾਣੇ। ਮਨੁੱਖੀ ਨਜ਼ਰੀਏ ਤੋਂ ਇਹ ਕਹਿਣਾ ਢੁਕਵਾਂ ਨਹੀਂ ਕਿ ਮਰਦ ਨੂੰ ਦਰਦ ਨਹੀਂ ਹੁੰਦਾ। ਮਰਦ ਦੀ ਪੀੜਾ ਨੂੰ ਘੱਟ ਕਰਕੇ ਦੇਖਣਾ ਸਹੀ ਨਹੀਂ ਹੈ। ਮਰਦ ਨੂੰ ਦਰਦ ਨਹੀਂ ਹੁੰਦਾ ਕਹਾਵਤ ਦਾ ਵਿਰੋਧ ਕਰਨ ਦੇ 100 ਤਰਕ ਹਨ। ਇਸ ਲਈ ਸਾਨੂੰ ਨਾਰੀਵਾਦ ਤੇ ਮਰਦਵਾਦ ਤੋਂ ਅਗਾਂਹ ਝਾਕਣਾ ਪਵੇਗਾ। ਮਰਦ ਨੂੰ ਵੀ ਦਰਦ ਹੁੰਦਾ ਹੈ। ਇਸ ਪੀੜ ਦਾ ਅਹਿਸਾਸ ਕੌਣ ਕਰੇਗਾ? ਉਸ ਦੇ ਦਰਦਾਂ ਦੀ ਗਹਿਰਾਈ ਨੂੰ ਕੌਣ ਨਾਪੇਗਾ? ਅਣਡਿੱਠ ਜ਼ਖਮ ਕਿਵੇਂ ਰਿਸਦੇ ਨੇ ਤੇ ਕਿਵੇਂ ਤਾਂ ਉਮਰ ਅੱਲੇ ਰਹਿੰਦੇ ਹਨ, ਇਸ ਨੂੰ ਨਾਰੀਵਾਦ ਤੋਂ ਨਿਰਲੇਪ ਹੋ ਕੇ ਹੀ ਮਹਿਸੂਸ ਕੀਤਾ ਜਾ ਸਕਦਾ ਹੈ। ਐਵੇਂ ਹੀ ਔਰਤ ਹੀ ਔਰਤ ਦੀ ਦੁਸ਼ਮਣ ਹੈ ਕਹਾਵਤ ਔਰਤਾਂ ਨੂੰ ਹੀ ਖਤਮ ਕਰਨੀ ਪੈਣੀ ਹੈ ਜਾਂ ਫਿਰ ਇਸ ਦਾ ਮੁਹਾਂਦਰਾ ਬਦਲਣਾ ਪੈਣਾ ਹੈ ਕਿ ਹਰ ਕਾਮਯਾਬ ਔਰਤ ਦੇ ਪਿੱਛੇ ਔਰਤ ਦਾ ਹੀ ਹੱਥ ਹੁੰਦਾ ਹੈ। ਉਵੇਂ ਹੀ ਮਰਦ ਨੂੰ ਦਰਦ ਨਹੀਂ ਹੁੰਦਾ ਦੀ ਧਾਰਨਾ ਵੀ ਬਦਲਣੀ ਪੈਣੀ ਹੈ। ਇੰਜ ਮਰਦਾਨਗੀ ਦੇ ਓਹਲੇ 'ਚ ਇਸ ਦਰਦ ਨੂੰ ਨਾ ਲੁਕਣ ਦਈਏ, ਕਿਉਂਕਿ ਮਰਦ ਨੂੰ ਵੀ ਭਾਵਨਾਵਾਂ, ਆਰਥਿਕ ਪਰੇਸ਼ਾਨੀਆਂ ਤੇ ਜ਼ਿੰਮੇਵਾਰੀਆਂ ਦੇ ਬੋਝ ਦਾ ਦਰਦ ਮਹਿਸੂਸ ਹੁੰਦਾ ਹੈ। ਔਰਤਾਂ ਦੇ ਨਾਲ ਸਮਾਜ ਵਿੱਚ ਕਈ ਤਰ੍ਹਾਂ ਦਾ ਕਿੰਨਾ ਹੀ ਅਨਿਆਂ ਹੁੰਦਾ ਹੈ। ਸਦੀਆਂ ਤੋਂ ਉਹਨਾਂ ਦਾ ਸ਼ੋਸ਼ਣ ਹੁੰਦਾ ਆਇਆ ਤੇ ਉਹ ਸਮਾਜ ਵਿੱਚ ਆਪਣੇ ਆਪ ਨੂੰ ਬਹੁਤ ਅਸੁਰੱਖਿਅਤ ਮਹਿਸੂਸ ਕਰਦੀਆਂ ਹਨ। ਅੱਜ ਵੀ ਔਰਤਾਂ ਦੀ ਸਮਾਜਿਕ ਸਥਿਤੀ ਵਿੱਚ ਕੋਈ ਬਹੁਤਾ ਸੁਧਾਰ ਨਹੀਂ ਆਇਆ। ਹੁਣ ਲੋੜ ਹੈ ਨਾਰੀਵਾਦ ਤੇ ਮਰਦਵਾਦ ਨੂੰ ਇੱਕੋ ਨਜ਼ਰ ਨਾਲ ਦੇਖੀਏ। ਔਰਤਾਂ ਦੀ ਲੜਾਈ ਲੜਦੇ ਲੜਦੇ ਕਦੋਂ ਮਰਦਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਗਿਆ, ਇਸ ਦਾ ਸਾਨੂੰ ਅਹਿਸਾਸ ਤੱਕ ਨਹੀਂ ਹੋਇਆ। ਮਰਦਾਂ ਵੱਲੋਂ ਦਬਦਬਾ ਬਣਾ ਕੇ ਰੱਖਣਾ ਤੇ ਪਿੱਤਰ ਸੱਤਾ ਦੀ ਜਿੰਨੀ ਕਠੋਰ ਮਾਰ ਔਰਤਾਂ ਤੇ ਪਈ ਹੈ, ਉਨੀ ਹੀ ਮਰਦਾਂ ਤੇ ਵੀ ਪਈ ਹੈ। ਪਿੱਤਰ ਸੱਤਾ ਮਰਦਾਂ ਨੂੰ ਸਮਾਜ ਅੰਦਰ ਘੁੱਟ-ਘੁੱਟ ਕੇ ਜਿਉਣ ਅਤੇ ਪੈਰ-ਪੈਰ ਤੇ ਆਪਣੀ ਮਰਦਾਨਗੀ ਦਾ ਸਬੂਤ ਦੇਣ ਲਈ ਮਜਬੂਰ ਕਰਦੀ ਹੈ। ਪਰੰਤੂ ਹਰ ਵਾਰ ਮਰਦ ਬਣਨ ਦੀ ਕਸੌਟੀ ਤੇ ਖਰਾ ਉਤਰਨ ਦੀ ਜ਼ਰੂਰਤ ਨਹੀਂ ਹੁੰਦੀ। ਇੱਕ ਮਰਦ ਪਹਿਲਾਂ ਇਨਸਾਨ ਹੁੰਦਾ ਹੈ। ਆਪਣੀਆਂ ਭਾਵਨਾਵਾਂ ਨੂੰ ਖੁੱਲ੍ਹ ਕੇ ਜ਼ਾਹਿਰ ਕਰਨ ਦਾ ਅਧਿਕਾਰ ਸਭ ਨੂੰ ਹੈ। ਦਰਅਸਲ ਮਰਦਾਂ ਵੱਲੋਂ ਦਬਦਬਾ ਬਣਾ ਕੇ ਰੱਖਣ ਦੀ ਨੀਂਹ ਬਚਪਨ ਤੋਂ ਹੀ ਰੱਖ ਦਿੱਤੀ ਜਾਂਦੀ ਹੈ। ਇਸ ਦਾ ਬੀਜ ਉਸੇ ਦਿਨ ਬੋਇਆ ਜਾਂਦਾ ਹੈ ਜਿਸ ਦਿਨ ਮੁੰਡਿਆਂ ਨੂੰ ਗੁੱਡੇ ਗੁੱਡੀਆਂ ਨਾਲ ਜਾਂ ਘਰ ਘਰ ਖੇਡਣ ਤੋਂ ਮਨ੍ਹਾ ਕਰ ਦਿੱਤਾ ਜਾਂਦਾ ਹੈ ਜਾਂ ਸੱਟ ਲੱਗਣ ਤੇ ਕੁੜੀਆਂ ਵਾਂਗ ਰੋਣ ਤੋਂ ਮਨ੍ਹਾ ਕਰ ਦਿੱਤਾ ਜਾਂਦਾ ਹੈ। ਅਜਿਹਾ ਇਸ ਲਈ ਕੀਤਾ ਜਾਂਦਾ ਹੈ ਕਿਉਂਕਿ ਉਹ ਮਜ਼ਬੂਤ ਹਨ। ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਮੁੰਡਿਆਂ ਦੇ ਅਹਿਸਾਸਾਂ ਤੇ ਭਾਵਨਾਵਾਂ ਨੂੰ ਦਬਾਉਣ ਦੀ। ਮੁੰਡਿਆਂ ਦੇ ਰੋਣ ਨੂੰ ਬਚਪਨ ਤੋਂ ਹੀ ਗੁਨਾਹ ਬਣਾ ਦਿੱਤਾ ਜਾਂਦਾ ਹੈ। ਸਮਾਜ ਵਿੱਚ ਇੱਕ ਨਾਟਕ ਵਾਂਗ ਪਹਿਲਾਂ ਤੋਂ ਹੀ ਮਰਦ ਤੇ ਔਰਤ ਦੇ ਰੋਲ ਤੈਅ ਕਰ ਦਿੱਤੇ ਜਾਂਦੇ ਹਨ। ਕੁੜੀਆਂ ਘਰ ਸੰਭਾਲਣਗੀਆਂ, ਬੱਚੇ ਪੈਦਾ ਕਰਨਗੀਆਂ ਤੇ ਉਹਨਾਂ ਨੂੰ ਪਾਲਣਗੀਆਂ ਅਤੇ ਲੜਕੇ ਪੈਸਾ ਕਮਾਉਣਗੇ, ਜਿਸ ਨਾਲ ਇਹ ਸਭ ਸੰਭਵ ਹੋ ਸਕੇਗਾ। ਅੱਜ ਭਾਵੇਂ ਕੁੜੀਆਂ ਹਰ ਤਰ੍ਹਾਂ ਨਾਲ ਕਾਬਲ ਹੋਣ, ਨੌਕਰੀ ਕਰ ਰਹੀਆਂ ਹੋਣ, ਮੁੰਡਿਆਂ ਨਾਲੋਂ ਚੰਗਾ ਕਮਾ ਰਹੀਆਂ ਹੋਣ, ਪਰ ਮੁੰਡਿਆਂ ਨੂੰ ਹਮੇਸ਼ਾ ਇਹੀ ਸਿਖਾਇਆ ਜਾਂਦਾ ਹੈ ਕਿ ਕੁੜੀਆਂ ਦੇ ਪੈਸਿਆਂ ਨਾਲ ਘਰ ਨਹੀਂ ਚੱਲਦੇ। ਸਭ ਨੇ ਆਪਣੇ ਘਰਾਂ ਵਿੱਚ ਕਦੇ ਨਾ ਕਦੇ ਇਹ ਜ਼ਰੂਰ ਵੇਖਿਆ ਹੋਵੇਗਾ ਕਿ ਘਰ ਵਿੱਚ ਮਰਦਾਂ ਦੇ ਵਾਪਸ ਆਉਂਦਿਆਂ ਹੀ ਪਤਨੀਆਂ ਬੱਚਿਆਂ ਦੀਆਂ ਸ਼ਿਕਾਇਤਾਂ ਲੈ ਕੇ ਬੈਠ ਜਾਂਦੀਆਂ ਹਨ।
ਮਾਵਾਂ ਨੂੰਹਾਂ ਦੀਆਂ ਸ਼ਿਕਾਇਤਾਂ ਕਰਨ ਲੱਗ ਜਾਂਦੀਆਂ ਹਨ ਤੇ ਬੱਚੇ ਆਪਣੀਆਂ ਫਰਮਾਇਸ਼ਾਂ ਲੈ ਕੇ ਆ ਜਾਂਦੇ ਹਨ। ਪਰੰਤੂ ਮਰਦਾਂ ਦੀ ਦਿਨ ਭਰ ਦੀ ਹੱਡਬੀਤੀ ਬਾਰੇ ਪੁੱਛਣ ਜਾਂ ਉਹਨਾਂ ਦਾ ਹਾਲ-ਚਾਲ ਪੁੱਛਣ ਦਾ ਕਿਸੇ ਨੂੰ ਖਿਆਲ ਹੀ ਨਹੀਂ ਆਉਂਦਾ। ਅਸੀਂ ਮਰਦਾਂ ਤੇ ਬਹੁਤ ਆਸਾਨੀ ਨਾਲ ਗਲਾਕੜੀ ਨਾ ਹੋਣ ਦੇ ਇਲਜ਼ਾਮ ਲਗਾ ਦਿੰਦੇ ਹਾਂ, ਪਰ ਇਹ ਵੀ ਤਾਂ ਸੋਚੋ ਕਿ ਮਰਦਾਂ ਨੂੰ ਉਹਨਾਂ ਦੀਆਂ ਭਾਵਨਾਵਾਂ ਪ੍ਰਗਟ ਕਰਨ ਦਾ ਮੌਕਾ ਹੀ ਕਦੋਂ ਦਿੱਤਾ ਜਾਂਦਾ ਹੈ। ਕਿਸੇ ਵੀ ਕਾਰਨ ਕਰਕੇ ਜਦੋਂ ਕੋਈ ਲੜਕਾ ਰੋ ਕੇ ਆਪਣੀਆਂ ਭਾਵਨਾਵਾਂ ਪ੍ਰਗਟਾਉਣੀਆਂ ਚਾਹੁੰਦਾ ਹੈ ਤਾਂ ਇਹੀ ਕਿਹਾ ਜਾਂਦਾ ਕਿ ਕੁੜੀਆਂ ਵਾਂਗ ਕਿਉਂ ਰੋ ਰਿਹਾ। ਇਹੋ ਜਿਹੀਆਂ ਛੋਟੀਆਂ-ਛੋਟੀਆਂ ਚੀਜ਼ਾਂ ਮਰਦਾਂ ਨੂੰ ਆਪਣੇ ਅਹਿਸਾਸਾਂ ਤੇ ਭਾਵਨਾਵਾਂ ਦਾ ਖੁੱਲ੍ਹ ਕੇ ਪ੍ਰਦਰਸ਼ਨ ਕਰਨ ਤੋਂ ਰੋਕਦੀਆਂ ਹਨ। ਜਾਣੇ ਅਣਜਾਣੇ ਵਿੱਚ ਉਹਨਾਂ ਨੂੰ ਇਹ ਵਿਸ਼ਵਾਸ ਦਿਵਾ ਦਿੱਤਾ ਜਾਂਦਾ ਹੈ ਕਿ ਉਹਨਾਂ ਵੱਲੋਂ ਆਪਣੀਆਂ ਭਾਵਨਾਵਾਂ ਵਿਖਾਉਣਾ ਉਹਨਾਂ ਨੂੰ ਕਮਜ਼ੋਰ ਬਣਾਉਣਾ ਹੈ। ਹੁਣ ਇਸ ਵਿੱਚ ਤਬਦੀਲੀ ਕਰਨ ਦੀ ਜ਼ਰੂਰਤ ਹੈ ਤਾਂ ਕਿ ਬਰਾਬਰੀ ਦਾ ਸਮਾਜ ਸਿਰਜਿਆ ਜਾ ਸਕੇ। ਧੰਨਵਾਦ।